ਜੈ ਸ਼੍ਰੀ ਰਾਮ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਕਲਰ ਕਲਾਕਾਰ ਨੇ, ਜਿਨ੍ਹਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਹੁਨਰ ਨੇ। ਅਜਿਹਾ ਹੀ ਇੱਕ ਹੁਨਰ ਤੁਹਾਨੂੰ ਵਿਖਾਉਂਦੇ ਹਾਂ, ਜਿਸ ਨੌਜਵਾਨ ਨੂੰ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇਹ ਨੌਜਵਾਨ ਆਪਣੇ ਕੰਨਾਂ ਦੇ ਨਾਲ ਮੋਟਰਸਾਈਕਲ ਖਿੱਚਦਾ ਹੈ ਤੇ ਕਿਸ ਤਰ੍ਹਾਂ ਕੰਨਾਂ ਦੇ ਨਾਲ ਇਹ ਮੋਟਰਸਾਈਕਲ ਖਿੱਚਦਾ। ਤੇ ਸਭ ਤੋਂ ਪਹਿਲਾਂ ਮੋਟਰਸਾਈਕਲ ਤੇ ਪੰਜ ਨੌਜਵਾਨਾਂ ਨੂੰ ਚੜ੍ਹਾਇਆ ਗਿਆ ਅਤੇ ਉਸ ਤੋਂ ਬਾਅਦ ਵਿਅਕਤੀ ਨੇ ਆਪਣੇ ਕੰਨਾਂ ਦੇ ਨਾਲ ਰੱਸੀ ਪਾ ਕੇ ਇਸ ਮੋਟਰਸਾਈਕਲ ਨੂੰ ਖਿੱਚਿਆ। ਕਮੈਂਟ ਬਾਕਸ ਦੇ ਵਿੱਚ ਤੁਸੀਂ ਦੱਸਿਓ ਕਿ ਆਖਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਇਸ ਮਿ- ਨੌਜਵਾਨ ਦੀ ਮਿਹਨਤ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਕੰਨਾਂ ਦੇ ਵਿੱਚ ਬਕਾਇਦਾ ਇਸਨੇ ਰੱਸੀਆਂ ਨੂੰ ਬਿਲਕੁਲ ਤੇਜ਼ ਬੰਨ੍ਹ ਦਿੱਤਾ ਤਾਂ ਕਿ ਕਿਸੇ ਤਰੀਕੇ ਦੇ ਨਾਲ ਕੋਈ ਗੱਲਬਾਤ ਨਾ ਹੋਵੇ। ਉਸ ਤੋਂ ਬਾਅਦ ਬੁਲਟ ਤੇ ਬੈਠੇ ਹੋਏ ਪੰਜ ਸਵਾਰਾਂ ਨੂੰ ਇਸਨੇ ਕੰਨਾਂ ਦੀ ਮਦਦ ਦੇ ਨਾਲ ਖਿੱਚਿਆ ਅਤੇ ਮੋਟਰਸਾਈਕਲ ਰੋੜ ਕੇ ਕਾਫੀ ਦੂਰ ਤੱਕ ਲੈ ਗਿਆ। ਇਹ ਇੱਕ ਸਪੈਸ਼ਲ ਪ੍ਰੈਕਟਿਸ ਹੈ ਜੋ ਕਿ ਇਸ ਵਿਅਕਤੀ ਨੇ ਕਾਫੀ ਵਕਤ ਕੀਤੀ ਹੈ ਅਤੇ ਤੁਸੀਂ ਵੀ ਕਮੈਂਟ ਕਰਕੇ ਇਸ ਵਿਅਕਤੀ ਦੀ ਹੌਸਲਾ ਅਫਜ਼ਾਈ ਜ਼ਰੂਰ ਵਧਾਇਓ ਤੇ ਕਮੈਂਟ ਬਾਕਸ ਦੇ ਵਿੱਚ ਕੁਛ ਨਾ ਕੁਛ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਅਤੇ ਨਾਲ ਹੀ ਇਹ ਚੇਤਾਵਨੀ ਵੀ ਆਉਣਾ ਲੋਕਾਂ ਨੂੰ ਜਿਹੜੇ ਇਹ ਕਲਾ ਕਰਨਾ ਚਾਹੁੰਦੇ ਨੇ, ਕਿਉਂਕਿ ਇਹ ਸਪੈਸ਼ਲ ਕਲਾ ਹੈ ਜਿਸ 'ਤੇ ਕਾਫੀ ਵਕਤ ਤੋਂ ਇਹ ਨੌਜਵਾਨ ਮਿਹਨਤ ਕਰ ਰਿਹਾ ਸੀ ਅਤੇ ਇਸ ਨੌਜਵਾਨ ਦੀ ਮਿਹਨਤ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਤੁਹਾਨੂੰ ਤਸਵੀਰਾਂ ਕੁਰਾਲੀ ਦੀਆਂ ਦਿਖਾਈਆਂ, ਜਿੱਥੇ ਕਿ ਕੁਰਾਲੀ ਚ- ਦੇ ਚਕਵਾਲ ਸਕੂਲ ਦੇ ਵਿੱਚ ਇਹ ਨੌਜਵਾਨ ਕਲਾ ਕਰਦਾ ਹੋਇਆ ਨਜ਼ਰ ਆਇਆ। ਕਮੈਂਟ ਕਰਕੇ ਜ਼ਰੂਰ ਤੁਸੀਂ ਆਪਣੇ ਵਿਚਾਰ ਸਾਂਝੇ ਕਰਿਓ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ।